ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 15 ਜਨਵਰੀ 2026, ਟਾਈਮ ਹੋ ਗਿਆ 4 ਵੱਜ ਗਏ। ਸਤਨਾਮੋ ਆਪਣੀ ਚੱਲ ਰਹੀ ਆ ਉੱਚੇ ਨੀਵੇਂ ਖੇਤਾਂ 'ਚ, ਉੱਥੇ ਤੇ ਉਹ ਖੇਤ ਗੱਬੇ ਦੇ ਉੱਚੇ ਆਲੇ ਦੁਆਲੇ ਤੇ ਨੀਵਾਂ। ਪੱਥਰ ਬਹੁਤ ਆ ਖੇਤ 'ਚ, ਦੋ ਤਿੰਨ ਵਾਰੀ ਪੱਥਰ ਚੜ੍ਹ ਲਿਆ। ਬਾਕੀ ਜੇ ਕੰਮਕਾਰ ਦੀ ਗੱਲ ਕਰੀਏ, ਕੰਮਕਾਰ ਦਾ ਕੁਛ ਨਹੀਂ ਪਤਾ ਲੱਗ ਰਿਹਾ। ਪਹਿਲਾਂ ਤਿੰਨ ਦਿਨ ਮਸ਼ੀਨਾਂ ਖੜ੍ਹੀਆਂ ਰਹੀਆਂ, 2 ਦਿਨ ਦੋਹੇ ਮਸ਼ੀਨਾਂ, ਹੁਣ 3 ਦਿਨ ਹੋ ਗਏ ਤਾਂ ਦੋਹੇ ਮਸ਼ੀਨਾਂ ਕੋ ਕੰਮ ਫੁੱਲ ਆ। ਮਤਲਬ ਵੀ ਵਧੀਆ ਦਿਹਾੜੀ ਫੁੱਲ, ਮੰਨ ਲਓ ਪੂਰੇ ਸੀਜ਼ਨ ਜਿੰਨਾ ਹੀ ਕੰਮ ਚੱਲ ਰਿਹਾ। 3 ਦਿਨ ਹੋ ਗਏ ਟੁੱਟਵਾਂ ਕੰਮ ਮਿਲੀ ਵੀ ਜਾਂਦਾ। ਹੁਣ 2 ਦਿਨ ਖੜਨਾ ਪਊਗਾ, ਇਹ ਨਹੀਂ ਪਤਾ 3 ਦਿਨ ਖੜਨਾ ਪਊਗਾ, ਚੱਲੀ ਜਾਂਦਾ। ਬਾਕੀ ਜੇ ਛੋਲਿਆਂ ਦੀ ਗੱਲ ਕਰੀਏ, ਛੋਲਿਆਂ ਦੀ ਮਸ਼ੀਨ ਤਾਂ ਮੰਗ ਰਹੇ ਆ ਆਪਣਾ, ਹਜੇ ਉਰੀ ਵਧੀਆ ਬਣੀ ਜਾਂਦਾ ਕੰਮ। ਛੋਲਿਆਂ 'ਚ ਜਾਵਾਂਗੇ ਲੇਟ, ਫਰਵਰੀ ਦੇ ਕਰੀਬ ਜਾਵਾਂਗੇ, ਫਰਵਰੀ ਦੇ ਪਹਿਲੇ ਹਫ਼ਤੇ, ਜਿੱਥੇ ਹਰ ਹਰ ਵੱਢੀ ਤੀ ਆਪਾਂ ਪਿਛਲੇ ਸਾਲ ਆਂਧਰਾ 'ਚ, ਉੱਥੇ ਵੱਢਾਂਗੇ। ਜਾਣੀ ਕਿ ਕੰਮ ਛੋਲਿਆਂ ਦਾ ਸਟਾਰਟ ਹੋ ਗਿਆ। ਪੂਰੇ ਜ਼ੋਰਾਂ ਤੇ ਜਿਹੜੇ ਅਗੇਤੇ ਨੇ, ਉਹ ਤਾਂ ਪੂਰੀਆਂ ਮਸ਼ੀਨਾਂ ਚੱਲ ਰਹੀਆਂ। ਆਪਣੀ ਬੰਦੇ ਨਾਲ ਗੱਲ ਹੋਈ ਸੀ, ਆਪਾਂ ਜਾ ਕੇ ਵੀ ਆਏ ਸੀ ਉੱਥੇ। ਹੁਣ ਆਪਣਾ ਉਰੇ ਕੰਮ ਵਧੀਆ ਚੱਲੀ ਜਾਂਦਾ। ਛੋਲਿਆਂ ਦਾ ਹਜੇ ਆਪਾਂ ਪੋਸਟਪੋਨ ਕਰਤਾ ਕੰਮ, ਉਹ ਜਾ ਕੇ ਦੇਖਾਂਗੇ ਫਰਵਰੀ 'ਚ, ਪਹਿਲੇ ਹਫ਼ਤੇ ਜਾਵਾਂਗੇ ਜਾਂ ਫਿਰ ਇਹਦੇ ਜਨਵਰੀ ਦੇ ਐਂਡ 'ਚ। ਜਨਵਰੀ ਦੇ ਐਂਡ 'ਚ ਜਾ ਕੇ ਮਸ਼ੀਨ ਤਿਆਰ ਕਰਨੀ ਪੈਣੀ ਹੈ। ਬੈੱਡ ਵੱਢਣਾ ਪੈਣਾ, ਬੈੱਡ ਨੂੰ ਜਾਲੀ ਲੱਗੂ ਤੇ ਐਲੀਵੇਟਰਾਂ ਦੇ ਦੋਏ ਢੱਕਣਾਂ ਨੂੰ ਉੱਥੇ ਜਾਲੀ ਲੱਗੂ। ਇੱਕ ਟੈਂਕ 'ਚ ਦੇਖਣਾ ਪੈਣਾ ਜੁਗਾੜ, ਟੈਂਕ 'ਚ ਜਾਲੀ ਲੱਗਦੀ ਆ ਵੀ ਉਹ ਕਿਵੇਂ ਲੱਗੂਗੀ, ਉਹ ਦੇਖਾਂਗੇ, ਉਹ ਲਾਵਾਂਗੇ। ਤੇ ਵਿੱਚੇ ਪੱਥਰਾਂ ਦਾ ਕਟਰ ਵਿੰਗਾ ਗੋਲ ਹੋ ਗਿਆ ਮੂਹਰੇ ਤੇ, ਐਦਾਂ ਬਣ ਗਿਆ, ਐਦਾਂ ਹੋ ਗਿਆ ਕਟਰ ਆਪਣਾ। ਉਹ ਵੀ ਸਿੱਧਾ ਕਰਨਾ ਤਾਂ ਛੋਲਿਆਂ 'ਚ ਚੱਲੂਗਾ ਉਹ। ਕਿਉਂ ਉਰੇ ਪੱਥਰ ਪੁੱਥਰ ਮੂੰਗੀ 'ਚ ਤੇ ਉਰੇ ਪੱਥਰ ਖਾਸੇ ਸੀਗੇ, ਉਹਦੇ ਕਰਕੇ ਵਲ ਪੈ ਗਿਆ ਕਟਰ 'ਚ। ਬਾਕੀ ਆ ਚੱਲਦੀ ਆ ਰਾਣੀ ਆਪਣੀ, ਦੂਈ ਵੀ ਚੱਲਦੀ ਆ, ਦੂਈ ਉਰੇ ਤੋਂ ਚੱਲਦੀ ਆ 4-5 ਕਿਲੋਮੀਟਰ ਪਰਾਂ, ਇਹ ਇੱਧਰ ਚੱਲਦੀ ਆ।
ਅੱਜ ਦੋਏ ਰਾਣੀਆਂ ਇਕੱਠੀਆਂ ਹੋ ਜਾਣਗੀਆਂ ਸ਼ਾਮ ਨੂੰ, ਇੱਕੋ ਜਗ੍ਹਾ ਖੜਾਵਾਂਗੇ ਤੇ ਦਿਖਾਵਾਂਗੇ ਤੁਹਾਨੂੰ। ਹੁਣ ਜਿਹੜੀ ਰਾਗੀ ਆ ਪੂਰੀ ਤਕੜੀ ਆ। ਪਹਿਲਾਂ ਛੋਟੀ ਛੋਟੀ ਰਾਗੀ ਵੱਢਦੇ ਰਹੇ ਆਪਾਂ, ਉਦੋਂ ਮਸ਼ੀਨ ਤੁਰਦੀ ਰਹੀ ਆ ਵਧੀਆ। ਹੁਣ ਇੱਕ ਰਾਗੀ ਤਕੜੀ ਆ, ਉਹ ਖੇਤ ਉੱਚੇ ਨੀਵੇਂ ਜਿਹੇ ਰਹਿ ਗਏ, ਰਸਤਾ ਰੁਸਤਾ ਰੱਬ ਦਾ ਹੀ ਨਾਮ ਰਹਿ ਗਿਆ ਬਸ ਹੁਣ ਤਾਂ। ਆ ਵਧੀਆ ਚੱਲੀ ਜਾਂਦਾ ਕੰਮ ਫੇਰ ਵੀ। ਤੇ ਆ ਤੁਹਾਨੂੰ ਰਸਤੇ ਦਿਖਾਉਣੇ ਆ ਵੀ ਰਸਤਿਆਂ 'ਚ ਕਿੱਧਰ ਕਿੱਧਰ ਨੂੰ ਮਸ਼ੀਨਾਂ ਆਉਂਦੀਆਂ ਨੇ। ਆਹ ਰਸਤਾ ਦੇਖੋ, ਕਰੋ ਚੈੱਕ। ਉੱਥੋਂ ਆਏ ਆ, ਇੱਧਰ ਨੂੰ ਜਾ ਰਹੇ ਆ। ਉਹ ਟੈਂਕੀ ਕੋਲ ਜੇ ਤੁਹਾਨੂੰ ਦਿਖਦੀ ਹੋਵੇ ਤਾਂ। ਕੀ ਰਿਪੋਰਟ ਆ ਰਸਤੇ ਰੁਸਤਿਆਂ ਦੀ?
ਰਸਤੇ ਤਾਂ ਬਸ ਉੱਥੇ ਲੱਗੀ ਹੋਈ ਆ।
ਬਸ ਦੇਖਣ ਦੀ ਲੋੜ ਹੀ ਨਹੀਂ, ਅੱਖਾਂ ਮੀਚ ਕੇ ਕੱਢ ਦੋ।
ਆਪੇ ਮਸ਼ੀਨ ਦੱਸ ਦਿੰਦੀ ਆ।
ਹਾਂ, ਆਪੇ ਲੈ ਜਾ। ਏਰੀਆ ਚੈੱਕ ਕਰੋ। ਉਹ ਅੱਜ ਕੱਲ ਗਾਣਾ ਨਹੀਂ ਚੱਲਦਾ, ਕਿਹੜਾ ਚੱਲਦਾ? ਦੇਖੇ ਆ ਨਜ਼ਾਰੇ ਮੈਂ ਸਲਾਉਂਗ ਦੇ ਹੈ। ਇੱਥੇ ਹੀ ਦੇਖੋ ਵੀ ਸਲਾਉਂਗ ਦੇ ਨਜ਼ਾਰੇ। ਜਿਹੜਾ ਖਾਸਾ ਚੱਲਦਾ ਗਾਣਾ ਹੈ ਨਾਗਾਲੈਂਡ।
ਉਹ ਜਾ ਕੇ ਆਵਾਂਗੇ, ਜਾ ਕੇ ਆਵਾਂਗੇ।
ਇਹ ਨਾਗਾਲੈਂਡ ਜਿਹੜੇ ਏਰੀਏ 'ਚ ਅਸੀਂ ਫਿਰਦੇ ਆ, ਐ ਉੱਪਰ ਤੇ ਸਿਰੇ ਹੀ ਫਿਰਦੇ ਆ, ਮਤਲਬ ਉਹ ਪਹਾੜਾਂ ਪਰ। ਫਿਰ ਹੇਠਾਂ ਚਲੇ ਜਾਂਦੇ ਆ, ਹੁਣ ਉਹ ਹੇਠਾਂ ਜਾਣਾ ਨਹੀਂ। ਆ ਤੇਰਾ ਗੈਸ ਵਾਲਾ ਹੋ ਗਿਆ। ਕਿਆ ਕਹਿੰਦਾ ਜੀ? ਗੈਸ ਸਟੇਸ਼ਨ, ਪਤਾ ਨਹੀਂ ਕੀ ਕਹਿੰਦਾ ਗੈਸ। ਕੀ ਹੈ?
ਸਾਰੀ ਜ਼ਿੰਦਗੀ ਆ ਗੱਬੇ ਬਾਹਰ ਦੇ ਰਸਤੇ।
ਹਾਂ, ਕਹਿੰਦਾ ਉੱਥੇ ਹੀ ਹੈ। ਕਿੱਥੇ ਆ? ਇੱਥੇ ਹੀ ਹੈਗਾ ਨਾ, ਰਸਤੇ 'ਚ ਹੀ ਆ। ਦੇਖੋ ਬਈ, ਉਹ ਹੇਠਾਂ ਜਾ ਕੇ ਉਹ ਹਜੇ ਰਾਗੀ ਹਰੀ ਆ ਜਮਾ, ਉਹ ਵੀ ਹਰੀ ਆ, ਪਾਣੀ ਲੱਗ ਰਿਹਾ ਉਹਨੂੰ। ਆ ਪਹਾੜ ਆ ਗਏ, ਇੱਧਰ ਵੱਟ ਹੋ ਗਈ। ਸਮਝ ਜੀ ਨਾ, ਮੌਸਮ ਦਾ ਸਮਝ ਆ ਰਿਹਾ। ਰਾਤ ਮੀਂਹ ਪੈ ਲਿਆ, ਹੁਣ ਮਸ਼ੀਨਾਂ ਚੱਲਦੀਆਂ। ਐਡੇ ਐਡੇ ਪੱਥਰ ਆ ਬਈ ਖੇਤਾਂ 'ਚ, ਕੁਛ ਨਹੀਂ ਪਤਾ ਲੱਗਦਾ। ਰਾਤ ਚੰਗੇ ਭਲੇ ਰੋਟੀ ਪਕਾਉਂਦੇ ਪਕਾਉਂਦੀ, ਨਾ ਕੋਈ ਬੱਦਲ ਨਾ ਕੋਈ ਕੁਛ ਹੋਰ, ਮੀਂਹ ਪੈ ਲਿਆ। ਉਹ ਵਿੱਚ ਕਿਹੜੀਆਂ ਨੇ? ਦੇਸੀ ਨੇ, ਇੱਧਰ ਹੀ ਬਣਦੀਆਂ ਜਿਹੜੀਆਂ, ਉਹ ਚੱਲਦੀਆਂ। ਦੇਖ ਲਓ ਬਾਈ, ਉਹ ਆਏ ਆਪਾਂ ਉੱਪਰ ਤੋਂ, ਹੁਣ ਹੇਠਾਂ ਡਾਊਨ ਡਾਊਨ ਜਾਈ ਜਾਣਾ, ਗਾਂਹ ਫੇਰ ਚੜਾਈ ਆ ਜਾਣੀ ਆ।
ਦੋ ਮੱਕੀ ਚਲਾਈਆਂ ਮੈਂ, ਦੋ ਲੱਗ।
ਉਹ ਮੱਕੀ 'ਚ ਚੱਲਦੀਆਂ ਕਮੈਨਾਂ, ਮੱਕੀ 'ਚ ਤਿੰਨ ਚੱਲਦੀਆਂ ਭਾਈ।
ਤੀ ਦਾ ਚੈੱਕ ਕਰਨ ਵਾਸਤੇ ਲਿਆਂਦੀ ਹੈ ਬਾਹਰ।
ਤੇ ਸ਼ਿਲੌਂਗ ਦੇ ਨਜ਼ਾਰੇ ਕੀ ਕਰਨਗੇ, ਜਿਹੜੇ ਨਜ਼ਾਰਿਆਂ 'ਚ ਅਸੀਂ ਫਿਰਦੇ ਆ। ਦੇਖ, ਮੌਸਮ ਵੀ ਐਨ ਹੋ ਗਿਆ ਠੰਡਾ। ਲਓ ਬਈ ਚੈੱਕ ਕਰੋ, ਉਹ ਜਿੱਥੇ ਪੀਲਾ ਪੀਲਾ ਦਿਖਦਾ ਉੱਥੇ ਤਾਂ ਹੈਗੀ ਧੁੱਪ, ਜਿੱਥੇ ਆਪਾਂ ਫਿਰਦੇ ਆ ਉਰੇ ਜੰਗਲ ਆ ਗਿਆ ਸਰੀ ਦਾ।
ਪੂਰੇ ਜੰਗਲ।
ਬੱਦਲ ਬਾਈ। ਕੀ ਕਹਿਣੇ ਚਾਹੋਗੇ ਸਰ ਸਰੀ ਦੇ ਰਸਤੇ ਬਾਰੇ?
ਆ ਇੱਕ ਆਹ ਰੋਡ ਅਮਰੀਕਾ ਤੇ ਕੈਨੇਡਾ ਨੂੰ ਆਪਸ ਵਿੱਚ ਮਿਲਾਉਂਦਾ ਦੋਨੇ ਸਟੇਟਾਂ।
ਸਾਰਾ ਕੁਝ ਆ ਗਿਆ ਬਈ, ਮੇਨ ਰੋਡ ਆ ਗਿਆ। ਤੈਨੂੰ ਅੱਜ ਰਸਤੇ ਦਿਖਾਉਂਦੇ ਆ ਜੀ।
ਇਹ ਜਾਂਦਾ ਕੈਨੇਡਾ ਨੂੰ, ਇੱਧਰ ਨੂੰ।
ਇੱਧਰ ਨੂੰ ਕੈਨੇਡਾ ਜਾਂਦਾ, ਮੋੜ ਦੇ ਹੁਣ।
ਦੇਖ ਕੇ ਮੋੜਨਾ ਪੈਂਦਾ, ਰੂਲ ਆ ਕਹਿੰਦੇ ਉਰੇ।
ਆਹੋ, ਸਾਰਾ ਰਾਗੀ ਵੀ ਆਪਾਂ ਨੇ ਵੱਢਣੀ ਆ।
ਇਹ ਦੁਕਾਨਾਂ ਉਰੇ ਆ ਚਾਹ ਪਾਣੀ ਦੀਆਂ ਵਾਸਤੇ,
ਇਹ ਦੁਕਾਨਾਂ ਨੇ।
ਜਿਹਨਾਂ ਨੂੰ ਮੌਲ ਕਿਹਾ ਜਾਂਦਾ।
ਹਾਂ, ਉਹ ਉਧਰ ਕਾ ਜਿਹੜਾ ਨੀਲਾ ਜਿਹਾ ਸ਼ਰਟ ਆ, ਉੱਥੇ ਸਮਾਨ ਵੱਢ ਹੁੰਦਾ ਸਵੇਰੇ ਸ਼ਾਮ। ਹੁਣ ਵੀ ਉਹ ਵੱਢ ਕੇ ਟੰਗਿਆ ਹੋਇਆ।
ਰੋਡ ਤੇ
ਦੇਖੋ ਆਹ ਨਜ਼ਾਰੇ ਨੇ ਸਾਡੇ ਉਰੇ। ਕੀ ਰੀਸ ਕਰ ਲੰਗੇ ਸ਼ਿਲੌਂਗ ਛਲੂੰਗ ਤੁਹਾਡੀ ਨਾਗਾਲੈਂਡ ਜਿਹੜੀਆਂ ਰੀਲਾਂ ਹੀ ਪਾਉਂਦੇ ਨੇ।
ਪੰਜਾਬ ਦਾ ਪੀਪਲ ਦੇ
ਦੇਖੋ ਯਾਰ, ਰਸਤੇ ਚੈੱਕ ਕਰੋ ਤੁਸੀਂ ਅੱਜ। ਹੋਰ ਗੱਲਾਂ ਦੀਆਂ ਗੱਲਾਂ, ਰੋਡ ਇੱਕ ਨੰਬਰ।
ਰੋਡ ਘੈਂਟ ਆ।
ਰੋਡ ਤੇ ਜਿੱਥੇ ਵੀ ਪਿੰਡਾਂ ਵਾਲਿਆਂ ਨੂੰ ਛੱਡ ਕੇ ਜਿਹੜੇ ਆਹ ਰੋਡ ਨੇ ਜਿੱਥੇ ਨਾ ਆਪਾਂ ਜਾਣਾ ਹੁੰਦਾ ਮਸ਼ੀਨਾਂ ਲੈ ਕੇ 100 100 ਹਜ਼ਾਰ ਹਜ਼ਾਰ ਕਿਲੋਮੀਟਰ ਜਿਹੜਾ ਇੱਧਰ ਉੱਧਰ ਜਾਣਾ,
ਆਹ ਰੋਡ ਘੈਂਟ ਆ।
ਉਹ ਸਿਫਤ ਆ ਉਰੇ ਦੀ। ਇਹ ਸਟੇਟ ਦੀ ਨਹੀਂ ਕਹਿ ਸਕਦੇ, ਇੱਧਰ ਜ਼ਿਲ੍ਹੇ ਦੀ ਉਹ ਕਹਿ ਸਕਦੇ ਆ, ਹਨੀ ਬੰਗਲੁਰੂ ਦੀ।
ਹਾਂ ਜਿਹੜੇ ਹਾਂ ਮੰਗਲੌਰ ਦੀ।
ਚੈੱਕ ਕਰੋ ਤੁਸੀਂ, ਚੈੱਕ ਨਾਰੀਅਲ ਆਹ ਰਾਗੀ ਵੱਢ ਕੇ ਰੱਖੀ ਹੱਥਾਂ ਨਾਲ, ਆਹ ਵੀ ਹੱਥਾਂ ਨਾਲ ਵੱਢ ਹੋ ਗਈ। ਜਿਹੜਾ ਪਲਾਟ ਦੇਖਦੇ ਫਿਰਦੇ ਸੀ ਵੀ ਵੱਢਣਾ ਹੈ।
ਆਹ ਵੀ ਕਰਨਾਟਕਾ ਠੀਕ ਆ, ਮੰਗਲੌਰ ਠੀਕ ਆ।
ਮੌਸਮ ਹੋਈ ਜ਼ਿਆਦਾ ਖਰਾਬ। ਹੁਣ ਆਪਾਂ ਜਾਵਾਂਗੇ ਰੂਮ 'ਚ, ਚਾਹ ਪੀਵਾਂਗੇ, ਅੱਗੇ ਦੇਖਾਂਗੇ ਜੇ ਬਲੌਗ ਬਣ ਗਿਆ ਬਣਾਵਾਂਗੇ, ਨਹੀਂ ਨਹੀਂ ਕਿਉਂਕਿ ਬੈਟਰੀ ਲੋ ਹੋ ਗਈ।
ਬੰਗਲੁਰੂ ਦਾ 1200 ਕਿਲੋਮੀਟਰ ਪੈ ਜਾਂਦਾ ਹਨਾ।
ਕੀ ਕਹਿਣਾ ਚਾਹੋਗੇ ਸਰ ਬੈਟਰੀ ਬਾਰੇ? ਯਾਰ ਫੋਨ ਚਲਾਈ ਹੋ ਜਾਣੇ ਕਿ ਬੈਟਰੀ ਲੋ ਹੋਣੀ ਆ। ਓ
ਬੈਟਰੀ ਤਾਂ ਇੱਧਰ ਹੀ ਦਿਖਾਉਂਦੇ ਆ ਬੜੀ।
ਬੜੀ ਬੈਟਰੀ ਰੱਖਣੀ ਆ।
ਚੱਲਦੀ ਆ ਗੱਲਬਾਤ ਕੰਪਨੀਆਂ ਨਾਲ।